ਬਿਲਕੁਲ, ਚੁਣਾਵ 'ਚ ਬਹੁਤ ਵੱਡੀ ਚੁਣੌਤੀ ਸੀ ਔਰ ਉਹ ਚੁਣੌਤੀ ਨੂੰ ਆਸਾਨ ਕੀਤਾ ਲੋਕਾਂ ਨੇ, ਵੋਟਰਸ ਨੇ ਆਪਣੇ ਵੋਟ ਦਾ ਇਸਤੇਮਾਲ ਕਰਕੇ। ਉਹਨਾਂ ਨੇ ਮੇਰੇ ਕੀਤੇ ਕੰਮਾਂ ਦੇ ਉੱਤੇ ਮੋਹਰ ਲਾਈ ਹੈ। ਉਹਨਾਂ ਨੇ ਜਿੰਨੇ ਵੀ ਸਰਬਪੱਖੀ ਵਿਕਾਸ ਦੀ ਮੈਂ ਗੱਲ ਕਰਦਾ ਰਿਹਾ, ਉਹਦੇ ਤੇ ਮੋਹਰ ਲਾਈ ਹੈ। ਔਰ ਉਹਨਾਂ ਨੇ ਫਿਰਕੂ ਤਾਕਤਾਂ ਜਿਹੜੀਆਂ ਧਰਮ ਦੇ ਨਾਂ ਤੇ, ਵਰਗਾਂ ਦੇ ਨਾਂ ਦੇ ਉੱਤੇ ਰਾਜਨੀਤੀ ਕਰਦੀਆਂ ਸੀ, ਉਹਨਾਂ ਨੂੰ ਇੱਕ ਮਤਲਬ ਬਾਹਰ ਕਰਕੇ, ਬਿਲਕੁਲ ਕੋਈ ਸੀਟ ਨਾ ਦੇ ਕੇ ਵੀ ਪੰਜਾਬ ਨੇ ਸਾਬਤ ਕਰ ਦਿੱਤਾ ਕਿ ਪੰਜਾਬ ਦੀ ਜਿਹੜੀ ਬਹੁਤੀ ਜਨਸੰਖਿਆ ਹੈ, ਉਹ ਇਕੱਠੇ ਰਹਿ ਕੇ ਔਰ ਸਾਂਝੀਵਾਲਤਾ ਦੇ ਉਦੇਸ਼ ਨਾਲ ਚੱਲਦੀ ਹੈ ਔਰ ਸੰਵਿਧਾਨ ਦੇ ਮੁਤਾਬਕ ਪੰਜਾਬ ਦੀ ਜਨਤਾ ਚਾਹੁੰਦੀ ਕਿ ਸਾਡਾ ਜੀਵਨ ਪੱਧਰ ਚੱਲੇ। ਸੋ ਇਹ ਚੁਣੌਤੀਆਂ ਜਿਹੜੀਆਂ ਸੀ, ਇਹਨਾਂ ਦੇ 'ਚ ਅਸੀਂ ਬਾਖੂਬੀ ਆਪਣਾ ਜਿਹੜਾ ਪ੍ਰਚਾਰ ਆ, ਅਸੀਂ ਸਿਰਫ ਵਿਕਾਸ ਦਾ ਪ੍ਰਚਾਰ ਕੀਤਾ, ਕੰਮ ਦਾ ਪ੍ਰਚਾਰ ਕੀਤਾ ਔਰ ਉਹਦੇ ਆਧਾਰ ਤੇ ਅਸੀਂ ਵੋਟ ਮੰਗੀ।
मुद्दे कौन से रहे इस बार चुनाव की अगर बात करें तो?
ਚੁਣਾਵ 'ਚ ਡਰੱਗਸ ਦਾ ਬਹੁਤ ਵੱਡਾ ਮੁੱਦਾ ਸੀ। ਲੋਕ ਚਾਹੁੰਦੇ ਨੇ ਕਿ ਡਰੱਗ ਤੋਂ ਨਿਜਾਤ ਮਿਲੇ। ਬੱਚੇ ਬਹੁਤ ਪਰੇਸ਼ਾਨ ਨੇ, ਬੱਚੇ ਮਰ ਰਹੇ ਨੇ ਲੋਕਾਂ ਦੇ, ਔਰ ਉਹ ਤੋਂ ਨਿਜਾਤ ਚਾਹੁੰਦੇ ਆ ਲੋਕ। ਅਸੀਂ ਉਹਦੇ ਤੇ ਵੱਡਾ ਐਜੀਟੇਸ਼ਨ ਕਰਾਂਗੇ ਹੁਣ ਸ਼ੁਰੂ। ਅਸੀਂ ਪਾਰਲੀਮੈਂਟ ਤੋਂ ਬਾਅਦ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਸਰਕਾਰ ਐਕਟਿਵ ਹੋਵੇ, ਕਿਉਂਕਿ ਇਹ ਮੁੱਖ ਮੰਤਰੀ ਦਾ ਕੰਮ ਹੈ ਡਰੱਗਸ ਦੇ ਉੱਤੇ ਕੰਟਰੋਲ ਕਰਨਾ, ਔਰ ਜਿੰਨਾ ਚਿਰ ਮੁੱਖ ਮੰਤਰੀ ਦੀ ਨੀਅਤ ਸਾਫ਼ ਨਹੀਂ, ਇਹਨਾਂ ਤੇ ਕੰਟਰੋਲ ਨਹੀਂ ਹੋ ਸਕਦਾ। ਸੋ ਅਸੀਂ ਮੁੱਖ ਮੰਤਰੀ ਨੂੰ ਮਜਬੂਰ ਕਰਾਂਗੇ ਕਿ ਮੁੱਖ ਮੰਤਰੀ ਇੱਥੇ ਵਰਕ ਕਰੇ।
क्या ड्रग्स के अलावा भी और कोई मुद्दे थे?
ਬਿਲਕੁਲ, ਸ਼ਹਿਰ ਦੇ ਵਿੱਚ ਸਫਾਈ ਦਾ, ਸੀਵਰੇਜ ਦਾ ਬਹੁਤ ਬੁਰਾ ਹਾਲ ਸੀ। ਸਰਕਾਰ ਕੋਲੋਂ 5 ਸਾਲ ਤੇ ਪਿਛਲੇ 2 ਸਾਲ ਤੋਂ ਇਲੈਕਸ਼ਨ ਹੀ ਨਹੀਂ ਕਰਵਾਈ ਗਈ। ਕਾਰਪੋਰੇਸ਼ਨ ਨਹੀਂ ਹੈਗੀ ਕਿਸੇ ਵੀ ਸ਼ਹਿਰ ਦੇ ਵਿੱਚ, ਚਾਹੇ ਜਲੰਧਰ ਹੈ, Ludhiana ਆ, ਚੰਡੀਗੜ੍ਹ ਹੈ, ਸੌਰੀ, ਬਠਿੰਡਾ ਆ, ਅੰਮ੍ਰਿਤਸਰ ਹੈ। ਔਰ ਕਾਰਪੋਰੇਸ਼ਨ ਤੋਂ ਬਗੈਰ ਸ਼ਹਿਰ ਕਿਵੇਂ ਸਰਵਾਈਵ ਕਰੂਗਾ? ਨਾ ਸਫਾਈ ਦਾ ਪ੍ਰਬੰਧ, ਨਾ ਗੰਦੇ ਪਾਣੀ ਮਿਲ ਮਿਲ ਆ ਰਿਹਾ ਹੈ, ਸੀਵਰੇਜ ਦਾ ਪਾਣੀ ਟੂਟੀਆਂ ਦੇ ਵਿੱਚ। ਔਰ ਉਹ 2 ਸਾਲ ਤੋਂ ਕੌਂਸਲਰ ਦੀ ਇਲੈਕਸ਼ਨ ਨਹੀਂ ਹੋਈ, ਮੇਅਰ ਨਹੀਂ ਹੈਗੇ, ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਨਹੀਂ ਹੋਈ, ਬਲਾਕ ਸੰਮਤੀ ਦੀ ਨਹੀਂ ਹੋਈ, ਸਰਪੰਚੀਆਂ ਨਹੀਂ ਹੋਈਆਂ। ਜਿਹੜੀ ਸਰਕਾਰ ਇਲੈਕਸ਼ਨਾਂ ਨਹੀਂ ਕਰਾਉਂਦੀ, ਇਹਦਾ ਮਤਲਬ ਉਹਨੇ ਇਹ ਮੰਨ ਲਿਆ ਕਿ ਉਹਦੀ ਹਾਰ ਹੋਣੀ ਹੈ, ਹਾਰ ਦੇ ਡਰੋਂ ਇਲੈਕਸ਼ਨ ਨਹੀਂ ਕਰਾਉਂਦੇ। ਇਹ ਇੱਕ ਬਹੁਤ ਵੱਡਾ ਮੁੱਦਾ ਰਿਹਾ। ਸੋ ਲੋਕਲ ਮੁੱਦੇ ਜਿਹੜੇ ਜ਼ਿਆਦਾ ਹੈਵੀ ਰਹੇ ਨੇ। ਬਾਕੀ ਜਿਹੜੇ ਨੈਸ਼ਨਲ ਮੁੱਦੇ ਨੇ, ਉਹਨਾਂ ਦੇ ਉੱਤੇ ਅਸੀਂ ਆਪ ਹੀ ਆਲਰੇਡੀ ਉਹਨਾਂ ਦੇ ਨਾਲ ਵਾਅਦਾ ਕੀਤਾ ਹੈ। ਇਨਕਮ ਟੈਕਸ ਬਹੁਤ ਵੱਡਾ ਟੈਰਰ ਹੈ, ਐਮਐਸਐਮਈ ਦਾ ਬਹੁਤ ਵੱਡਾ ਮੁੱਦਾ ਹੈ, ਜਿੱਥੇ ਇਹਨਾਂ ਨੇ ਵਪਾਰੀਆਂ ਨੂੰ ਬਹੁਤ ਵੱਡਾ ਨੁਕਸਾਨ ਪਹੁੰਚਾਉਣ ਜਾ ਰਹੇ ਨੇ। ਜੀਐਸਟੀ ਨੂੰ ਠੀਕ ਕਰਨ ਦਾ ਮੁੱਦਾ ਹੈ। ਅਨੇਕਾਂ ਮੁੱਦੇ ਨੇ ਜਿਹੜੇ ਵਪਾਰੀਆਂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਗੱਲ ਵੀ ਅਸੀਂ ਪਾਰਲੀਮੈਂਟ ਦੇ ਵਿੱਚ ਰੱਖਾਂਗੇ ਔਰ ਕਰਾਵਾਂਗੇ ਵੀ। ਵਾਹਗਾ ਬਾਰਡਰ ਹੈ, ਉਹਦਾ ਜਿਹੜਾ ਵਪਾਰ ਹੈ, ਉਹਨੂੰ ਮੁੜ ਸ਼ੁਰੂ ਕਰਾਉਣਾ ਹੈ। ਮੈਡੀਕਲ ਟੂਰਿਜ਼ਮ ਦੇ ਉੱਤੇ ਅਸੀਂ ਕੰਮ ਕਰਨਾ ਕਿ ਉਹ ਕਿਸ ਤਰ੍ਹਾਂ ਵਧ ਆਵੇ ਇੱਥੇ, ਅਸੀਂ ਵਧਾਈਏ। ਸੋ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਕੰਮ ਅਸੀਂ ਕਰਾਂਗੇ।
क्या लगता है कि इस बार जो है लोग इंडिया जो गठबंधन बना था उसको ज़्यादा पसंद किया है लोगों ने?
ਬਿਲਕੁਲ, ਬਿਲਕੁਲ, ਤੁਹਾਡੇ ਸਾਹਮਣੇ ਹੈ, ਵੱਡੀ ਤਾਦਾਦ ਦੇ ਵਿੱਚ ਇੰਡੀਆ ਗਠਬੰਧਨ ਵੀ ਲਾਰਜੈਸਟ ਮਤਲਬ ਗਠਬੰਧਨ ਉਹ ਦੇਸ਼ ਦਾ ਹੋ ਕੇ ਉੱਭਰਿਆ ਹੈ। ਔਰ ਸਾਨੂੰ ਆਸ ਵੀ ਹੈ ਕਿ ਜਿਹੜੀਆਂ ਵਰਗਾਂ ਔਰ ਧਰਮਾਂ ਦੀ ਰਾਜਨੀਤੀ ਕਰਨ ਵਾਲੀ ਹੈ ਜਿਹੜੀ ਸੋਚ ਸੀ ਇਹ, ਉਹ ਘਟੀ ਹੈ, ਸਾਡੇ ਪੰਜਾਬ 'ਚ ਵੀ ਘਟੀ ਹੈ। ਅਕਾਲੀ ਦਲ ਧਰਮ ਦੀ ਰਾਜਨੀਤੀ ਕਰਦੇ ਸੀ, ਅੱਜ ਉਹ 16% ਤੇ ਰਹਿ ਗਏ ਨੇ ਵੋਟ ਸ਼ੇਅਰ ਦੇ ਉੱਤੇ ਔਰ 10 ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਨੇ। ਹੁਣ ਬੀਜੇਪੀ ਹੈ, ਨੋ ਡਾਊਟ ਕਿ ਬੀਜੇਪੀ ਨੇ ਵੋਟ ਸ਼ੇਅਰ ਵਧਾਇਆ ਹੈ, ਵਰਗੀਕਰਨ ਦੀ ਪੋਲਰਾਈਜੇਸ਼ਨ ਕਰਾਈ ਇਹਨਾਂ ਨੇ ਧਰਮ ਦੇ ਨਾਂ ਦੇ ਉੱਤੇ, ਪਰ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਇਹ ਚੀਜ਼ ਨਹੀਂ ਮਿਲੂਗੀ, ਕਿਉਂਕਿ ਪੰਜਾਬ ਇਕੱਠਾ ਹੋ ਕੇ ਰਹਿੰਦਾ ਹੈ, ਸਾਂਝਾ ਹੈ।
ਸਭਨਾਂ ਦੇ ਨਾਲ ਮਿਲ ਕੇ ਚੱਲਦਾ ਹੈ। ਔਰ ਸਭ ਤੋਂ ਵੱਡੀ ਗੱਲ ਕਿ ਅਯੋਧਿਆ, ਜਿੱਥੇ ਸ਼੍ਰੀ ਰਾਮ ਜੀ ਦਾ ਮੰਦਿਰ ਬਣਿਆ ਹੈ, ਉੱਥੋਂ ਵੀ ਆਪਣੀ ਸੀਟ ਲੂਜ਼ ਕਰ ਗਏ। ਇਹਦਾ ਕਾਰਨ ਸੀ ਕਿਉਂਕਿ ਇਹ ਇਹਨਾਂ ਨੇ ਮਤਲਬ ਦਿਮਾਗ 'ਚ ਬੱਜਰ ਗਲਤੀ ਇਹਨਾਂ ਤੋਂ ਪ੍ਰਮਾਤਮਾ ਨੇ ਇਹ ਹੋਈ ਹੈ ਕਿ ਇਹ ਕਹਿੰਦੇ ਜੋ ਰਾਮ ਕੋ ਲਾਏ ਹੈਂ ਹਮ ਉਨਕੋ ਲਾਏਂਗੇ, ਕਿ ਮਤਲਬ ਮੋਦੀ ਜੀ ਨੇ ਰਾਮ ਲਿਆਂਦਾ। ਇਹਨਾਂ ਤੇ ਐ ਪੇਸ਼ ਕੀਤਾ ਕਿ ਮਤਲਬ ਮੋਹ ਤਾਂ ਪਹਿਲੋਂ ਕਹਿੰਦਾ ਕਿ ਮੇਰਾ ਸ਼ੁਰੂਆਤ ਹੀ 14 ਤੋਂ ਬਾਅਦ ਦੇਸ਼ ਬਣਿਆ ਹੈ ਹੀ ਨਹੀਂ ਸੀ। ਇਹਨਾਂ ਨੇ ਇਹ ਵੀ ਉਤੋਂ ਹੀ ਪਿੱਛੇ ਚਲੇ ਗਏ ਕਿ ਜੋ ਰਾਮ ਜੀ ਨੂੰ ਲੈ ਕੇ ਉਹਨਾਂ ਨੇ ਮਤਲਬ ਅਸੀਂ ਉਹਨਾਂ ਨੂੰ ਲੈ ਕੇ ਆਉਣਾ। ਫਿਰ ਲੋਕਾਂ ਨੇ ਕਿਹਾ ਕਿ जिनको राम जी लाएंगे हम उनको लाएंगे, ਤਾਂ ਜਿਨ੍ਹਾਂ ਨੂੰ ਰਾਮ ਜੀ ਲੈ ਕੇ ਆਉਣਗੇ ਅਸੀਂ ਉਹਨਾਂ ਨੂੰ ਲੈ ਕੇ ਆਵਾਂਗੇ। ਮਤਲਬ ਬੱਜਰ ਗੁਨਾਹ ਕੀਤੇ ਆ। ਇਹ ਚੀਜ਼ਾਂ ਜਿਹੜੀਆਂ ਸੀ, ਇਹ ਸਾਡੇ ਆਉਣ ਵਾਲੇ ਫਿਊਚਰ ਦੇ ਵਿੱਚ ਵੀ ਗਲਤ ਨੇ, ਕਿਉਂਕਿ ਸੰਵਿਧਾਨ ਨੇ ਸਾਨੂੰ ਸਭ ਨੂੰ ਬਚਾਉਣਾ ਹੈ, ਸੰਵਿਧਾਨ ਨੇ ਸਾਨੂੰ ਰਾਈਟ ਦੇਣੇ। ਅਸੀਂ ਕੋਈ ਰਜਿਸਟਰੀ ਕਰਾਉਣੀ ਹੈ, ਕੋਈ ਮਸਲਾ ਪੈਦਾ ਹੋ ਜਾਂਦਾ, ਜਾਂ ਥਾਣੇ ਜਾਵਾਂਗੇ ਜਾਂ ਅਸੀਂ ਕੋਰਟ 'ਚ ਜਾਵਾਂਗੇ, ਕਿਤੇ ਵੀ ਜਾਵਾਂਗੇ, ਉਹ ਕਨਸਟੀਟਿਊਸ਼ਨ ਹੈ, ਕਿਸੇ ਧਰਮ ਦੇ ਨਾਲ, ਕਿਸੇ ਵਰਗ ਦੇ ਨਾਲ ਨਹੀਂ ਚੱਲ ਸਕਦਾ। ਉਹ ਕਦੀ ਕਾਮਯਾਬ ਨਹੀਂ ਹੋ ਸਕਦਾ, ਕਿਉਂਕਿ ਫਿਰ ਧਰਮ ਆਪਸ 'ਚ ਲੜਨਗੇ, ਵਰਗ ਆਪਸ 'ਚ ਲੜਨਗੇ। ਇੱਕ ਕਨਸਟੀਟਿਊਸ਼ਨ, ਇੱਕ ਸੰਵਿਧਾਨ ਹੈ ਜਿਹੜਾ ਸਾਨੂੰ ਇਕੱਠਿਆਂ ਕਰਕੇ ਰੱਖਦਾ ਹੈ। ਔਰ ਸਾਡੀ ਇੰਡੀਆ ਗਠਬੰਧਨ ਨੇ ਸੰਵਿਧਾਨ ਤੇ ਲੜਾਈ ਲੜੀ ਹੈ, ਇਹਨਾਂ ਨੇ ਵਰਗਾਂ ਤੇ ਲੜੀ ਹੈ। ਇਹ ਦੋਵਾਂ ਦਾ ਜਿਹੜਾ ਜਵਾਬ ਹੈ, ਇੰਡੀਆ ਦੀ ਜਿਹੜੀ ਜਨਤਾ ਹੈ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ।